ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਅਸੀਂ ਇਸ ਵਕਤ ਆਪਣੇ ਫਾਰਮ Love Jogar Farms ਵਿੱਚ ਹੈਗੇ ਹਾਂ। ਤੋ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਆਪਣਾ ਪੂਰਾ ਫਾਰਮ ਦਾ ਟੂਰ ਕਰਵਾ ਸਕਦਾ। ਤੇ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਜਿਹੜੇ ਹੈਗੇ ਲੇਟੈਸਟ ਵਾਲੇ ਹੈਗੇ ਆ, ਅਜੇ ਉੱਪਰ ਨਹੀਂ ਹੋਏ। ਤੋ ਇਹਨਾਂ ਦੇ ਫਰੂਟ ਥੋੜ੍ਹਾ ਬਹੁਤਾ ਪੈਣਾ ਸ਼ੁਰੂ ਹੋ ਚੁੱਕਿਆ, ਬਟ ਅਭੀ ਜਿਹੜੇ ਅਜੇ ਚੰਗੀ ਤਰ੍ਹਾਂ ਫਲ ਦੇਣਾ ਸ਼ੁਰੂ ਨਹੀਂ ਕੀਤਾ, ਬਟ ਥੋੜ੍ਹੇ ਬਹੁਤੇ ਹੈਗੇ। ਜਿੱਦਾਂ ਲਾਈਕ ਇਹ ਪੁਰਾਣਾ ਸੀਗਾ ਜੀ, ਇਹਦੇ ਫਰੂਟਿੰਗ ਵੀ ਅੱਛੀ ਆ ਰਹੀ ਹੈ, ਦੇਖੋ, ਠੀਕ ਹੈ। ਸਾਡੇ ਜਿਹੜਾ ਖੇਤ ਹੈਗਾ, ਇਹਨੂੰ ਲਾਈਕ 1-1.5 ਸਾਲ ਹੀ ਹੋਇਆ। ਇਹ ਜਿਹੜੇ ਪੌਦਿਆਂ ਨੂੰ ਤੁਸੀਂ ਦੇਖ ਸਕਦੇ ਹੋ ਪੂਰਾ ਵਿਊ ਉੱਪਰੋਂ, ਠੀਕ ਹੈ। ਤੇ ਜਿਹੜੇ ਆਹ ਵਾਲੇ ਪੌਦੇ ਸਾਡੇ main major fruit giving plants ਹੈਗੇ ਜਿਹੜੇ ਚੱਲ ਰਹੇ ਇਸ ਵਕਤ, ਇਹ ਹੈਗੇ 3 ਸਾਲ ਦੇ ਪੌਦੇ, ਤੁਸੀਂ ਦੇਖ ਸਕਦੇ ਹੋ 3 ਸਾਲ ਦੇ ਪਲਾਂਟਸ ਹੈਗੇ ਆ, ਠੀਕ ਹੈ। ਇਹ ਹੈਗੇ ਫਰੂਟਿੰਗ ਪੈ ਰਹੀ ਹੈ ਇਹਨਾਂ ਦੀ, ਇਹ ਫਲਾਵਰਿੰਗ ਹੋ ਰਹੀ ਹੈ, ਠੀਕ ਹੈ, ਨਾਲੋਂ ਨਾਲ। ਤੇ ਇਹ ਇਹਨਾਂ ਦੀ ਫਰੂਟ ਜਿਹੜੇ ਆ ਰਾਈਪਨਿੰਗ ਹੋ ਰਹੀ ਹੈ, ਯਾਨੀ ਕਿ ਪੱਕ ਰਹੇ ਆ ਫਰੂਟਸ। ਤੇ ਅੱਗੇ ਅੱਗੇ ਵੀ ਤੁਹਾਨੂੰ ਅੱਗੇ ਅੱਗੇ ਵੀ ਜਿਹੜਾ ਨਵਾਂ ਫਰੂਟ ਹੈ, ਇਹ ਤੁਸੀਂ ਦੇਖ ਸਕਦੇ ਹੋ, ਨਵਾਂ ਫਰੂਟ ਵੀ ਇੱਥੇ ਪੈ ਰਿਹਾ, ਠੀਕ ਹੈ। ਤੇ ਮਤਲਬ ਹੁਣ ਕਾਫੀ ਇਹਨੇ ਕਟਿੰਗ ਵੀ, ਪ੍ਰੂਨਿੰਗ ਵੀ ਕਰਨ ਵਾਲੀ ਹੋ ਗਈ ਦੀ ਹੈ, ਬਟ ਹੁਣ ਇਹਨਾਂ ਦਾ ਲਾਈਕ ਫਰੂਟਿੰਗ ਸੀਜ਼ਨ ਹੈਗਾ, ਬਟ ਫਿਰ ਇਸ ਚੀਜ਼ ਨੂੰ ਆਪਾਂ ਇਗਨੋਰ ਕਰਕੇ ਆਪਾਂ ਥੋੜ੍ਹੀ ਲਾਈਕ ਜਦੋਂ ਦਾ ਆਫ ਸੀਜ਼ਨ ਹੋਏਗਾ ਇਹਨਾਂ ਦਾ, ਉਦੋਂ ਪ੍ਰੂਨਿੰਗ ਕਰਾਂਗੇ ਅੱਛੇ ਸੇ ਵਧੀਆ ਨਾਲ ਢੰਗ ਨਾਲ, ਤਾਂ ਜੋ ਹਵਾ ਏਅਰਿੰਗ ਅੱਛੇ ਵਧੀਆ ਤਰੀਕੇ ਨਾਲ ਪਾਸ ਹੋ ਜਾਏ, ਕੋਈ ਬਿਮਾਰੀ ਨਾ ਲੱਗੇ ਇਹਨਾਂ ਨੂੰ, ਠੀਕ ਹੈ। ਉਸ ਤੋਂ ਬਾਅਦ ਸਾਡੇ ਆਪਾਂ ਇਹਦੇ ਵਿੱਚ ਲਗਾਇਆ ਹੋਇਆ ਡੈਂਚਾ, ਉਸ ਤੋਂ ਬਾਅਦ ਹਲਦੀ, ਠੀਕ ਹੈ। ਹਲਦੀ ਤੋਂ ਬਾਅਦ ਪਪੀਤਾ ਵੀ ਲੱਗਿਆ ਹੋਇਆ ਵਿੱਚ ਥੋੜ੍ਹਾ ਬਹੁਤਾ, ਠੀਕ ਹੈ, ਜੰਤਰ ਵੀ ਹੈ, ਠੀਕ ਹੈ। ਉਸ ਤੋਂ ਬਾਅਦ ਮਿਰਚ ਵਗੈਰਾ ਵੀ ਲਾਈਆਂ ਹੋਈਆਂ ਆਪਾਂ ਸਬਜ਼ੀ ਇਹਦੇ ਵਿੱਚ, ਆਪਾਂ ਗੁੱਡੀ ਹੈ ਇਹਦੇ ਵਿੱਚ, ਔਰਗੈਨਿਕਲੀ ਆਪਾਂ ਗਰੋ ਕਰਦੇ ਹੈਗੇ ਆ। ਤੇ ਇਹਨੂੰ ਹੱਥ ਨਾਲ ਗੁਡਾਈ ਕੀਤੀ ਹੈ ਇਹਦੀ, ਕਿਉਂਕਿ ਸਾਡੇ ਇਹਦੇ ਵਿੱਚ ਟਰੈਕਟਰ ਤਾਂ ਨਹੀਂ ਵੜ ਸਕਦਾ, ਪੋਸੀਬਲ ਨਹੀਂ ਹੈ ਹੁਣ। ਤਾਂ ਕਰਕੇ ਤੁਸੀਂ dragon fruit ਦਾ ਕਲਰ ਦੇਖ ਸਕਦੇ ਹੋ ਔਰਗੈਨਿਕਲੀ ਦਾ, ਉਹ ਟੇਸਟ ਜਿਹੜਾ ਇੱਕ ਇਹਦਾ ਇੰਨਾ ਲਾਈਕ ਵਧੀਆ ਟੇਸਟ ਹੈਗਾ ਇਹਦਾ, ਇੰਨਾ ਮਜ਼ੇਦਾਰ ਹੈ ਕਿ ਕੋਈ ਹਿਸਾਬ ਨਹੀਂ, ਵਾਰ ਖਾ ਕੇ ਜ਼ਰੂਰ ਦੇਖੋ। ਤੋ ਇਹ ਦੇਖ ਸਕਦੇ ਹੋ ਤੁਸੀਂ, ਕਲਰ ਤੋਂ ਹੀ ਪਤਾ ਲੱਗ ਜਾਂਦਾ ਕਿ ਵੈਰਾਈਟੀ ਦਾ ਕਿਆ ਟੇਸਟ ਹੋਏਗਾ, ਠੀਕ ਹੈ। ਉਸ ਤੋਂ ਬਾਅਦ ਉਸ ਨੁੱਕਰ ਵਿੱਚ ਆਪਾਂ ਲਾਈ ਹੋਈ ਹੈ ਪਪੂਲਰ ਦੀ ਵੈਰਾਈਟੀਜ਼, ਪਪੂਲਰ ਦੀ ਨਰਸਰੀ ਪਲਾਂਟ। ਉਹ ਉਹਨਾਂ ਨੂੰ ਨੈਕਸਟ ਈਅਰ ਜਿਹੜੇ ਹੈਗੇ ਜਨਵਰੀ ਫਰਵਰੀ ਵਿੱਚ ਆਪਾਂ ਟਰਾਂਸਪਲਾਂਟ ਕਰਨੇ ਹੈਗੇ ਆ। ਉਸ ਤੋਂ ਬਾਅਦ ਇਹ ਜਿਹੜੇ ਹੈਗੇ ਆਪਣੇ, ਇਹ ਸਾਡੇ ਉੱਦਾਂ ਹੀ ਪਏ ਆ ਜੇ, ਇਹਨਾਂ ਨੂੰ ਵੀ ਉੱਪਰ ਲਗਾਉਣਾ। ਉਸ ਤੋਂ ਬਾਅਦ ਆਪਾਂ ਹੋਰ ਲਗਾਇਆ ਹੋਇਆ ਲੈਮਨ ਗ੍ਰਾਸ ਵੀ ਲਗਾਇਆ ਹੋਇਆ। ਲੈਮਨ ਗ੍ਰਾਸ ਦੇ ਵੀ ਫਾਇਦੇ ਵਾਹਵਾ ਹੁੰਦੇ ਆ। ਜਿਹੜੀ ਆਪਣੇ ਇਹ ਦੇਖ ਸਕਦੇ ਹੋ ਤੁਸੀਂ, dragon fruit ਦੀ ਇੱਕ ਉਹਦੇ 'ਤੇ ਹੀ ਕਾਫੀ ਜ਼ਿਆਦਾ ਪ੍ਰੋਡਕਸ਼ਨ ਔਰ ਅੱਛੀ ਪ੍ਰੋਡਕਸ਼ਨ ਹੈ ਇਸ ਵਾਰ।
ਠੀਕ ਹੈ। ਔਰ ਇਹ ਕਮਾਦ ਲਗਾਇਆ ਹੋਇਆ ਜਿਹਨੂੰ ਕਹਿੰਦੇ ਗੰਨਾ ਆਸੇ ਬਾਊਂਡਰੀ ਤੇ, ਤਾਂ ਜੋ ਇੱਕ ਨੰਬਰ ਛਾਂ ਵੀ ਰਹੇ, ਨਾਲ ਆਪਣੇ ਚੂਪਣ ਲਈ ਵੀ ਗੰਨੇ ਵਧੀਆ ਹੋ ਜਾਣ। ਉਸ ਤੋਂ ਬਾਅਦ ਇਹ ਸਾਡੀ ਹੈ ਗੰਨੇ ਦੀ, ਸੌਰੀ, ਬਨਾਨਾ ਦੀ ਵੈਰਾਈਟੀ, G9 variety ਹੈਗੀ ਹੈ ਕੇਲੇ ਦੀ। ਇਹ ਤਿੰਨ ਤੋਂ ਚਾਰ ਪਲਾਂਟਸ ਲਗਾਉਂਦੇ ਸੀਗੇ। ਉਸ ਤੋਂ ਬਾਅਦ ਲਗਾਉਣ ਤੋਂ ਬਾਅਦ ਪਲਾਂਟ ਵੱਡੇ ਹੋ ਗਏ, ਉਹਨਾਂ ਦੇ ਜਿਹੜੇ ਨਿਊ ਸਕਰਸ ਨਿਕਲਦੇ ਹੈਗੇ ਆ, ਉਹਨਾਂ ਨੂੰ ਪੁੱਟ ਪੁੱਟ ਕੇ ਅੱਗੇ ਜਿਹੜੀ ਟਰਾਂਸਪਲਾਂਟਿੰਗ ਕੀਤੀ ਸੀ ਤੇ ਉਹਦੇ ਨਾਲ ਅੱਛੀ ਖਾਸੀ ਲਾਈਕ ਪਲਾਂਟਸ ਦੀ ਗਰੋਥ ਹੋ ਗਈ ਔਰ ਅੱਛੇ ਖਾਸੇ ਪ੍ਰੋਡਕਸ਼ਨ ਦਿੰਦੇ ਹੈਗੇ ਆ ਵੀ। ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ favourites, one of my favourite fruits also, pineapple. ਇਸ ਬੰਦੇ ਨੂੰ ਗਰੋ ਕਰਨ ਲਈ ਨਾ ਇੰਨਾ ਜ਼ਿਆਦਾ ਟਾਈਮ ਲੱਗਿਆ, ਇਸ ਬੰਦੇ ਇੰਨੀ ਮਿਹਨਤ ਖਾਧੀ ਹੈ ਮੇਰੀ, ਸਬਰ ਬਹੁਤ, ਇਸ ਚੀਜ਼ ਲਈ ਨਾ ਬਹੁਤ ਸਬਰ ਕੀਤਾ ਮੈਂ, ਠੀਕ ਹੈ। ਦੋ ਪਲਾਂਟ ਸੀ ਅਜੇ ਗਰੋ ਕੀਤੇ ਹੈਗੇ ਆ ਪਾਈਨਐਪਲ ਦੇ, ਰੱਬ ਦੀ ਮਿਹਰ ਨਾਲ ਬਹੁਤ ਸਬਰ ਕੀਤਾ ਮੈਂ। ਤੇ ਤੁਸੀਂ ਦੇਖ ਸਕਦੇ ਹੋ ਕਿਆ ਅੱਛਾ ਕੇਲਾ ਹੋਇਆ, ਠੀਕ ਹੈ। ਇਹਨਾਂ ਦੇ ਥੱਲੇ ਡੀ ਟੈਸਲਿੰਗ ਕਰ ਦਿੱਤੀ ਜਾਂਦੀ ਹੈ, ਡੀ ਨਹੀਂ, ਸੌਰੀ, ਡੀ ਟੈਸਲਿੰਗ ਨਹੀਂ ਹੁੰਦੀ, ਡੀ ਨੇਵਲਿੰਗ ਹੁੰਦੀ ਸ਼ਾਇਦ। ਤਾਂ ਜੋ ਜਿਹੜਾ ਮੇਲ ਪਾਰਟ ਹੈ, ਜਿਹੜਾ ਥੱਲੇ ਜਿਹੜਾ ਮੇਨ ਹੁੰਦਾ ਜਿਹੜਾ ਗੁੱਦਾ ਜਿਹਾ, ਉਹਨੂੰ ਕੱਟ ਦਿੱਤਾ ਜਾਂਦਾ ਤਾਂ ਜੋ ਜਿਹੜੇ ਨਿਊਟਰੀਐਂਟ ਆ ਸਾਰੇ ਇਹਨਾਂ ਨੂੰ ਮਿਲਣ, ਨਾ ਕਿ ਥੱਲੇ ਵਾਲਿਆਂ ਨੂੰ, ਤੇ ਕੇਲੇ ਮੋਟੇ ਹੋ ਸਕਣ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਮਾਦ ਆ, ਵਧੀਆ ਹੋ ਰਿਹਾ, ਠੀਕ ਹੈ। ਇਹ ਸੀਗਾ ਸਾਡਾ ਫੁੱਲ ਫਾਰਮ ਟੂਰ। ਪਲਾਂਟਸ ਅੱਛੇ ਖਾਸੇ, ਦੇਖੋ ਬਹੁਤ ਜ਼ਿਆਦਾ ਗਰੋਥ ਹੋ ਚੁੱਕੀ ਹੈ। ਇਹਨਾਂ ਦੀ ਪ੍ਰੂਨਿੰਗ ਵੀ ਕਰਨੀ ਹੈ, ਬਟ ਟਾਈਮ ਨਹੀਂ ਮਿਲ ਰਿਹਾ, ਇਸ ਕਰਕੇ ਇਹਨਾਂ ਦੀ ਪ੍ਰੂਨਿੰਗ ਨਹੀਂ ਹੋ ਪਾ ਰਹੀ ਹੈ। ਤੁਸੀਂ ਚੈੱਕ ਕਰ ਸਕਦੇ ਹੋ dragon fruit ਦਾ ਸਾਈਜ਼ ਬਹੁਤ ਜ਼ਿਆਦਾ ਵਧੀਆ, ਔਰ ਸਾਈਜ਼ ਤੇ ਠੀਕ ਹੈ, ਸਮੂਥਨੈਸ ਔਰ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਸ਼ਾਈਨਿੰਗ ਹੈ, ਚੈੱਕ ਕਰੋ, ਉਹ ਸਾਈਜ਼ ਚੈੱਕ ਕਰੋ, ਲੱਗ ਰਿਹਾ ਨਾ ਕਿ ਆਰਗੈਨਿਕਲੀ ਹੈ। ਤੋ ਆਰਗੈਨਿਕਲੀ ਗਰੋ ਕਰਨ ਦਾ ਇਹ ਫਾਇਦਾ ਹੁੰਦਾ ਕਿ ਤੁਸੀਂ ਇੱਕ ਤਾਂ ਟੇਸਟ ਦੇ ਰਹੇ ਹੋ ਕਸਟਮਰ ਨੂੰ, ਨੰਬਰ 1, ਲਾਈਕ ਆਰਗੈਨਿਕਲੀ ਦੇ ਰਹੇ ਹੋ ਬਿਨਾਂ ਕਿਸੇ ਦਵਾਈ ਦਵੂਈ ਤੋਂ, ਖਾਦ ਤੋਂ ਵਗੈਰਾ ਤੋਂ, ਅੱਛਾ ਇੱਕ ਵਧੀਆ ਹੋ ਜਾਂਦਾ, ਛਾਂ ਵੀ ਵਧੀਆ। ਤੇ ਫਾਰਮ ਵਿੱਚ ਰਹਿਣ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ, ਇੱਕ ਅਲੱਗ ਹੀ ਸਕੂਨ ਮਿਲਦਾ ਫਾਰਮ ਵਿੱਚ ਬੈਠਣ ਦਾ, ਹੈ ਨਾ। ਫਾਰਮ ਇੱਕ ਦੂਜਾ ਘਰ ਬਣ ਜਾਂਦਾ ਤੁਹਾਡਾ, ਘਰੇ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ, ਇੱਥੇ ਬੈਠਾ ਰਹਿਣਾ। ਇਹ ਦੇਖੋ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਪੋਰਟ ਕਰਨ ਲਈ, ਔਰ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। ਔਰ ਵੀਡੀਓਜ਼ ਲਈ ਅਗਰ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੋਏ ਤਾਂ ਕਮੈਂਟ ਸੈਕਸ਼ਨ ਵਿੱਚ ਦੱਸ ਸਕਦਾ ਹੈ, ਬਾਕੀ ਕਨੈਕਟ ਕਰ ਸਕਦਾ ਮੇਰੇ ਨਾਲ। ਆਪਾਂ ਬਿਲਕੁਲ ਅੱਛੀ ਤੇ ਵਧੀਆ ਤੇ ਜੋ ਵੀ ਸੱਚ ਹੈ ਉਹੀ ਦੱਸੂਗੇ ਤੁਹਾਨੂੰ, ਠੀਕ ਹੈ ਜੀ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਧੰਨਵਾਦ, ਦੁਬਾਰਾ ਮਿਲਦਾ ਨੈਕਸਟ ਵੀਡੀਓ 'ਚ। Bye bye from Love Jogar.